ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ YouTube channel Harsimrat boutique ਤੇ। ਹਾਂਜੀ, ਮੈਂ ਕਟਿੰਗ ਕਰਨ ਲੱਗੀ ਹਾਂ tulip salwar. Tulip salwar ਜ਼ਿਆਦਾਤਰ ਤਾਂ ਪਲੇਨ ਕੱਪੜੇ ਤੇ ਹੀ ਸੋਹਣੀ ਲੱਗਦੀ ਹੈ, ਪਰ ਇਹ ਮੈਂ ਪ੍ਰਿੰਟਡ ਕੱਪੜੇ ਤੇ ਮੈਂ ਇਹ ਟੂਲਿਪ ਸਲਵਾਰ ਦੀ ਕਟਿੰਗ ਕਰਨ ਲੱਗੀ ਹਾਂ। ਟੂਲਿਪ ਸਲਵਾਰ ਦੀ ਕਟਿੰਗ ਦੇ ਲਈ ਹੁਣ ਮੈਂ ਇਹ ਕੱਪੜਾ ਇਸ ਤਰ੍ਹਾਂ ਵਿਛਾ ਚੁੱਕੀ ਹਾਂ। ਇਹਦੀ ਲੈਂਥ ਹੈ ਜਿਹੜੀ ਇਹ 2.5 ਮੀਟਰ ਹੈ। ਹਾਂਜੀ, ਕੱਪੜੇ ਨੂੰ ਮੈਂ ਇਸ ਤਰ੍ਹਾਂ ਤਿਕੋਣਾ ਕਰਕੇ ਵਿਛਾ ਲਿਆ। ਇਹ ਕੰਨੀਆਂ ਜਿਹੜੀਆਂ ਮੈਂ ਇਸ ਸਾਈਡ ਕੀਤੀਆਂ। ਹਾਂਜੀ, ਹੁਣ ਮੈਂ ਇੱਥੇ ਪੌਂਚੇ ਦਾ ਮਾਰਕ ਕਰਾਂਗੀ। ਹਾਂਜੀ, ਜੇਕਰ ਆਪਾਂ ਨੂੰ ਤਿਰਛਾ ਇਸ ਤਰ੍ਹਾਂ ਪੌਂਚਾ ਜਿਹੜਾ ਇਹਦਾ ਚਾਹੀਦਾ ਤਾਂ ਆਪਾਂ ਤਿਰਛੀ ਸ਼ੇਪ ਦੇ ਵਿੱਚ ਵੀ ਰੱਖ ਸਕਦੇ ਹਾਂ। ਜੇ ਆਪਾਂ ਨੂੰ ਗੁਲਾਈ ਵਾਲਾ ਪਸੰਦ ਹੈ ਤਾਂ ਗੁਲਾਈ ਵਿੱਚ ਵੀ ਰੱਖ ਸਕਦੇ ਹਾਂ। ਮੈਂ ਹੁਣ ਇਹ ਜਿਹੜਾ ਗੁਲਾਈ ਦੇ ਵਿੱਚ ਇਸ ਸਲਵਾਰ ਦੇ ਉੱਤੇ ਪੌਂਚੇ ਦਾ ਨਿਸ਼ਾਨ ਲਗਾਵਾਂਗੀ। ਇੱਥੋਂ ਮੈਂ ਇਹ ਇੰਚ ਟੇਪ ਇਸ ਤਰ੍ਹਾਂ ਰੱਖ ਕੇ ਤਿਕੋਣੀ ਸ਼ੇਪ ਤੋਂ ਇੱਥੇ 4 ਇੰਚ ਤੱਕ ਜਿਹੜਾ ਮੈਂ ਨਿਸ਼ਾਨ ਲਗਾਵਾਂਗੀ। ਹਾਂਜੀ, ਨਿਸ਼ਾਨ ਲਗਾ ਕੇ ਇੱਥੋਂ ਮੈਂ ਹਲਕੀ ਜਿਹੀ ਗੁਲਾਈ ਦੇਵਾਂਗੀ। ਹਲਕੀ ਜਿਹੀ ਇੱਥੇ ਗੁਲਾਈ ਦੇ ਕੇ ਔਰ ਜਿਹੜਾ ਅੱਧਾ ਇੰਚ ਹੈ ਇੱਥੋਂ ਜਿਹੜਾ ਕੱਪੜਾ ਐਕਸਟਰਾ ਜਿਹੜਾ ਅੱਗੇ ਪਿੱਛੇ ਹੋਇਆ, ਇਹਨੂੰ ਆਪਾਂ ਇੱਥੋਂ ਕਟਿੰਗ ਕਰਕੇ ਸਿੱਧਾ ਵੀ ਕਰ ਸਕਦੇ ਹਾਂ। ਹਾਂਜੀ, ਇਸ ਨਿਸ਼ਾਨ ਤੋਂ ਹੁਣ ਮੈਂ ਸਲਵਾਰ ਦੀ ਜਿਹੜੀ ਲੰਬਾਈ ਦਾ ਨਿਸ਼ਾਨ ਲਗਾਵਾਂਗੀ। ਸਲਵਾਰ ਦੀ ਟੋਟਲ ਲੰਬਾਈ ਹੈਗੀ ਹੈ 36 ਇੰਚ ਤੇ ਇਸ ਨਿਸ਼ਾਨ ਤੋਂ ਉੱਪਰ ਮੈਂ ਇਹ ਹੁਣ 35 ਇੰਚ ਤੇ ਮਾਰਕ ਕਰਾਂਗੀ, ਕਿਉਂਕਿ 1 ਇੰਚ ਹੈ ਜਿਹੜਾ ਕੱਪੜਾ ਸਿਲਾਈ ਵਿੱਚ ਆ ਜਾਵੇਗਾ, 2 ਇੰਚ ਦੀ ਬੈਲਟ ਤਿਆਰ ਹੋ ਜਾਏਗੀ। ਹਾਂਜੀ, ਇਹ ਦੇਖੋ, ਮੈਂ ਕੋਨੇ ਤੋਂ ਰੱਖ ਕੇ ਇਸ ਤਰ੍ਹਾਂ ਉੱਪਰ ਤੱਕ ਇਹ ਸਾਰਾ ਨਿਸ਼ਾਨ ਲਗਾ ਲਿਆ ਗੁਲਾਈ ਦੇ ਵਿੱਚ। ਹੁਣ ਮੈਂ ਇੱਥੋਂ ਕਟਿੰਗ ਕਰਾਂਗੀ। ਗੁਲਾਈ ਦੇ ਵਿੱਚ ਕਟਿੰਗ ਕਰਨ ਤੋਂ ਬਾਅਦ ਹੁਣ ਮੈਂ ਇਸ ਸੈਂਟਰ ਦੇ ਵਿੱਚ ਇੱਥੇ ਕੱਟ ਲਗਾਵਾਂਗੀ। ਜੀ, ਇਹ ਜਿਹੜਾ ਹੁਣ ਉੱਪਰੋਂ ਕੱਪੜਾ ਬਚਿਆ ਹੋਇਆ ਵਾ, ਇਹਦੀ ਮੈਂ ਰੇਵ ਪੱਟੀ ਲੰਬੀ ਤਿਆਰ ਕਰਾਂਗੀ ਔਰ ਫਿਰ ਰੇਵ ਪੱਟੀ ਅਤੇ ਲੈਸ ਲਗਾ ਕੇ ਕਿਨਾਰਿਆਂ ਦੀ ਜਿਹੜੀ ਫਿਨਿਸ਼ਿੰਗ ਕਰਾਂਗੀ। ਉਸ ਤੋਂ ਬਾਅਦ ਮੈਂ ਆਸਣ ਦੀ ਕਟਿੰਗ ਕਰਾਂਗੀ। ਹਾਂਜੀ, ਹੁਣ ਪੌਂਚੇ ਵਾਲੀ ਸਾਈਡ ਤੋਂ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਸੈੱਟ ਕਰਕੇ ਦੇਖ ਲੈਣਾ ਕਿ ਆਪਣਾ ਉੱਪਰਲਾ ਪਾਸਾ ਕਿਹੜਾ ਆਏਗਾ। ਇਸ ਸਾਈਡ ਦੇਖੋ, ਇਹ ਵਾਲੀ ਸਾਈਡ ਹੈ ਜਿਹੜੀ, ਇਹ ਆਪਣੀ ਉੱਪਰਲੀ ਸਾਈਡ ਹੋਏਗੀ। ਇਸ ਕਰਕੇ ਆਪਾਂ ਹੁਣ ਲੇਸ ਹੈ ਜਿਹੜੀ ਇਹਦੇ ਨਾਲ ਅਟੈਚ ਕਰਾਂਗੇ। ਇਹ ਲੇਸ ਇੱਥੋਂ ਸਿਲਾਈ ਕਰਦੇ ਹੋਏ, ਇਹ ਸਾਰੀ ਲਗਾਉਂਦੇ ਹੋਏ ਇੱਥੋਂ ਆਪਾਂ ਇੰਨਾ ਕੱਪੜਾ ਜਿਹੜਾ ਲੇਸ ਤੋਂ ਬਿਨਾਂ ਹੀ ਅੱਗੇ ਸਟਿਚ ਕਰ ਦੇਵਾਂਗੇ ਔਰ ਰੇਵ ਪੱਟੀ ਲਗਾ ਕੇ। ਹਾਂਜੀ, ਔਰ ਰੇਵ ਪੱਟੀ ਮੈਂ ਇਸ ਤਰ੍ਹਾਂ ਤਿਆਰ ਕਰ ਲਈ ਹੈ। ਰੇਵ ਪੱਟੀ ਆ ਦੇਖੋ, ਦੋਨੋਂ ਸਾਈਡਾਂ ਤੋਂ ਇਸ ਤਰ੍ਹਾਂ ਫੋਲਡ ਕਰਕੇ ਕੱਪੜਾ ਇਹਨੂੰ ਮੈਂ ਪ੍ਰੈਸ ਨਾਲ ਚੰਗੀ ਤਰ੍ਹਾਂ ਇਸ ਤਰ੍ਹਾਂ ਬਿਠਾ ਲਿਆ। ਹੁਣ ਲੇਸ ਨੂੰ ਇਸ ਤਰ੍ਹਾਂ ਕੱਪੜੇ ਦੇ ਉੱਪਰ ਰੱਖ ਕੇ ਆ ਦੇਖੋ, ਰੇਵ ਜਿਹੜੀ ਪੱਟੀ ਹੈ ਇਹਨੂੰ ਇਸ ਤਰ੍ਹਾਂ ਲਗਾਉਣਾ ਹੈ। ਹਾਂਜੀ, ਇਸ ਤਰ੍ਹਾਂ ਰੇਵ ਪੱਟੀ ਲਗਾ ਕੇ ਇਹਦੇ ਉੱਪਰ ਜਿਹੜੀ ਬਿਲਕੁਲ ਲੇਸ ਦੇ ਨਾਲ ਨਾਲ ਇਸ ਤਰ੍ਹਾਂ ਸਿਲਾਈ ਇੱਕ ਲਗਾ ਦੇਣੀ ਹੈ ਔਰ ਅੰਦਰਲੀ ਸਾਈਡ ਤੇ ਇਹ ਜਿਹੜੀ ਹੈ ਤਰਪਾਈ ਕਰ ਦੇਣੀ ਹੈ ਇਸ ਤਰ੍ਹਾਂ ਰੇਵ ਪੱਟੀ ਦੇ ਨਾਲ ਨਾਲ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਦੇਣਾ। ਹੁਣ ਮੈਂ ਇਸ ਤਰ੍ਹਾਂ ਸਾਰੀ ਇਹ ਲੇਸ ਲਗਾ ਕੇ ਹੁਣ ਲੇਸ ਵਾਲੇ ਦੋਨੇ ਕੰਨੀਆਂ ਨੂੰ ਇਸ ਤਰ੍ਹਾਂ ਪਕੜ ਕੇ ਇਸ ਤਰ੍ਹਾਂ ਬਰਾਬਰ ਕਰਕੇ ਇੱਕ ਸਾਈਡ ਨੂੰ ਇਸ ਤਰ੍ਹਾਂ ਰੱਖ ਲੈਣਾ। ਹਾਂਜੀ, ਹੁਣ ਜਿਹੜੀ ਇਹ ਲੇਸ ਵਾਲੀ ਸਾਈਡ ਹੈ, ਇੱਥੋਂ 5 ਇੰਚ ਦੂਰੀ ਦੇ ਉੱਤੇ ਮਾਰਕ ਕਰਕੇ ਇੱਕ ਕੱਟ ਲਗਾ ਲੈਣਾ। ਇਸ ਸਾਈਡ ਇੱਥੇ 5 ਇੰਚ ਤੇ ਮਾਰਕ ਕਰਕੇ ਇੱਥੇ ਕੱਟ ਲਗਾ ਦੇਣਾ। ਹਾਂਜੀ, ਹੁਣ ਇਸ ਸਾਈਡ ਨੂੰ ਇਸ ਤਰ੍ਹਾਂ ਕਰਕੇ ਕੱਪੜੇ ਨੂੰ, ਇਹ ਵਾਲੀ ਸਾਈਡ ਨੂੰ ਇਸ ਕੱਟ ਤੋਂ 5 ਇੰਚ ਅੱਗੇ, ਇਹ ਜਿਹੜਾ ਸੈਂਟਰ 'ਚ ਅਸੀਂ ਪਹਿਲਾਂ ਬੈਕ ਸਾਈਡ ਤੇ ਕੱਟ ਲਗਾ ਚੁੱਕੇ ਹਾਂ। ਹਾਂਜੀ, ਇੱਧਰ ਵਾਲਾ ਜਿਹੜਾ ਕੱਟ ਹੈ, ਇਹਦੇ ਉੱਪਰ ਇਸ ਤਰ੍ਹਾਂ ਰੱਖ ਕੇ ਇਸ ਤਰ੍ਹਾਂ ਕੱਪੜਾ ਅੱਗੇ ਕਰ ਦੇਣਾ ਔਰ ਜਿਹੜਾ ਇੱਧਰ ਵਾਲਾ ਕੱਟ ਹੈ, ਇਹਨੂੰ ਇਸ ਤਰ੍ਹਾਂ ਰੱਖ ਕੇ ਕੱਟ ਦੇ ਉੱਪਰ ਇਹ ਤਿੰਨੋਂ ਕੱਟ ਹੈ ਜਿਹੜੇ ਆਪਸ ਦੇ ਵਿੱਚ ਇਸ ਤਰ੍ਹਾਂ ਬਰਾਬਰ ਕਰਕੇ ਇਸ ਤਰ੍ਹਾਂ ਕੱਪੜੇ ਨੂੰ ਵਿਛਾ ਦੇਣਾ। ਹਾਂਜੀ, ਹੁਣ ਜਿਹੜੀ ਇਹਦੇ ਉੱਪਰ ਸਿਲਾਈ ਲਗਾਣੀ ਹੈਗੀ, ਉਹ ਇਸ ਤਰ੍ਹਾਂ ਪਹਿਲਾਂ ਆਹ ਵਾਲੀ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਨੀਚੇ ਵਾਲੇ ਜਿਹੜੀ ਸਾਈਡ ਦੀ ਜਿਹੜੀ ਆ ਕੰਨੀ ਹੈ, ਜਿਹੜੀ ਇਸ ਤਰ੍ਹਾਂ ਬਣੀ ਹੋਈ ਹੈ, ਉਸ ਕੰਨੀ ਨੂੰ ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਦੇਖ ਲੈਣਾ ਕਿ ਕਿੱਥੇ ਕਿੱਥੇ ਹੈ। ਉਹਦੇ ਹਿਸਾਬ ਨਾਲ ਅਸੀਂ ਉੱਥੇ ਪਹਿਲਾਂ ਮਾਰਕ ਕਰਾਂਗੇ। ਇਸ ਕੰਨੀ ਦੇ ਉੱਪਰ ਉੱਪਰ ਜਿਸ ਤਰ੍ਹਾਂ ਇਹ ਪੱਟੀ ਬਣੀ ਹੋਈ ਹੈ, ਇਹਦੇ ਇਸ ਸਾਈਡ ਤੇ ਜਿਸ ਤਰ੍ਹਾਂ ਮੰਨ ਲਓ ਕਿ ਇਸ ਜਗ੍ਹਾ ਤੇ ਆਪਾਂ ਨੇ ਨਿਸ਼ਾਨ ਲਗਾਣੇ ਆ। ਹੁਣ ਜਿਹੜੀ ਨੀਚੇ ਵਾਲੀ ਪੱਟੀ ਇਸ ਤਰ੍ਹਾਂ ਹੱਥ ਨਾਲ ਆਪਾਂ ਨੂੰ ਪਤਾ ਲੱਗ ਰਿਹਾ ਕਿ ਇੰਨੀ ਚੌੜੀ ਹੈ ਔਰ ਇਸ ਸਾਈਡ ਤੇ ਇਹਦੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾ ਰਹੇ। ਹਾਂਜੀ, ਇਸ ਤਰ੍ਹਾਂ ਨਿਸ਼ਾਨ ਲਗਾ ਕੇ ਹੁਣ ਅਸੀਂ ਇਹਦੇ ਉੱਪਰ ਇਸ ਤਰ੍ਹਾਂ ਪਿੰਸ ਲਗਾ ਲੈਣੀ ਆ ਤਾਂ ਕਿ ਕੱਪੜਾ ਇੱਧਰ ਉੱਧਰ ਨਾ ਜਾਵੇ, ਇਸ ਤਰ੍ਹਾਂ। ਹਾਂਜੀ, ਉਹ ਜਿਹੜਾ ਨੀਚੇ ਵਾਲਾ ਜਿਹੜਾ ਪਹੁੰਚਾ ਹੈ, ਇਹਦੀ ਤੁਸੀਂ ਕਿੰਨੀ ਇੱਥੋਂ ਮਤਲਬ ਕਿ ਗੁਲਾਈ ਚਾਹੁੰਦੇ ਹੋ, ਉਹਦੇ ਹਿਸਾਬ ਨਾਲ ਤੁਸੀਂ ਨਿਸ਼ਾਨ ਲਗਾ ਸਕਦੇ ਹੋ। ਇਹਨੂੰ ਤੁਸੀਂ ਇੱਧਰੋਂ ਨੀਚੇ ਤੋਂ ਇਸ ਤਰ੍ਹਾਂ 5 ਇੰਚ ਤੇ ਨਿਸ਼ਾਨ ਵੀ ਲਗਾ ਸਕਦੇ ਹੋ। ਜੇਕਰ ਤੁਸੀਂ ਜ਼ਿਆਦਾ ਇੱਥੋਂ ਵੀ ਸ਼ੇਪ 'ਚ ਨੋਕ ਚਾਹੁੰਦੇ ਹੋ ਤਾਂ ਇਹਨੂੰ 6 ਇੰਚ ਤੱਕ ਵੀ ਲਗਾ ਸਕਦੇ ਹੋ। ਮੈਂ ਇਹ ਜਿਹੜੀ ਇਹ ਨਿਸ਼ਾਨ ਹੈ, ਇਹ 6 ਇੰਚ ਤੇ ਲਗਾਵਾਂਗੀ। ਜੀ, ਦੋਨਾਂ ਸਾਈਡਾਂ ਤੇ ਮੈਂ ਇਹ ਸਿਲਾਈ ਲਗਾ ਲਈ ਹੈ ਲੇਸ ਦੇ ਨਾਲ, ਇਸ ਸਾਈਡ ਵੀ ਔਰ ਇਸ ਸਾਈਡ ਵੀ। ਹਾਂਜੀ, ਦੇਖ ਲਓ, ਇੰਨਾ ਕੱਪੜਾ ਜਿਹੜਾ ਇੱਧਰੋਂ ਇੰਨਾ ਉੱਠਿਆ ਹੋਇਆ ਸਿਲਾਈ ਤੋਂ ਇਸ ਸਾਈਡ ਤੇ। ਹਾਂਜੀ, ਇਹ ਬਿਲਕੁਲ ਇਸ ਤਰ੍ਹਾਂ ਪੱਟੀ ਦੇ ਨਾਲ ਨਾਲ ਇਸ ਤਰ੍ਹਾਂ ਸਿਲਾਈ ਲਗਾਈ ਹੈ ਔਰ ਜਦੋਂ ਸਿਲਾਈ ਇੱਥੇ ਬੰਦ ਕਰਨੀ ਹੈ ਇਹ, ਤਾਂ ਇਹ ਇਸ ਤਰ੍ਹਾਂ ਕਰਨੀ ਹੈ। ਦੇਖੋ, 6.5 ਇੰਚ ਤੇ ਜਾਂ 6 ਇੰਚ ਤੇ ਜਿਵੇਂ ਵੀ ਤੁਸੀਂ ਨਿਸ਼ਾਨ ਲਗਾਓਗੇ ਤਾਂ ਇਹ ਕੱਪੜਾ ਇੱਥੋਂ ਵੀ ਇੰਨਾ ਉੱਠਿਆ ਹੋਣਾ ਚਾਹੀਦਾ ਇਹ ਵਾਲਾ। ਜਿੰਨਾ ਪੱਟੀ ਦਾ ਜਿਹੜਾ ਇੱਧਰੋਂ ਚੌੜਾਈ ਹੈ, ਇੰਨੀ ਚੌੜਾਈ ਤੱਕ ਇੱਧਰੋਂ ਵੀ ਕੱਪੜਾ ਉੱਠਿਆ ਹੋਣਾ ਚਾਹੀਦਾ। ਜਿੱਥੇ ਸਿਲਾਈ ਆਪਾਂ ਇੱਥੇ ਜਿੱਥੇ ਸਿਲਾਈ ਖਤਮ ਕਰਦੇ ਹਾਂ, ਇੱਥੋਂ ਇੰਨਾ ਕੱਪੜਾ ਉੱਠਿਆ ਹੋਣਾ ਚਾਹੀਦਾ। ਜੀ, ਆ ਫਰੰਟ ਸਾਈਡ ਤੋਂ ਹੁਣ ਇਹਨਾਂ ਦੋਨਾਂ ਪੱਲਿਆਂ ਨੂੰ ਜਿਹੜੇ ਸਾਈਡ ਤੇ ਘੱਟ ਕੱਪੜਾ ਇੱਧਰੋਂ ਲੈਸ ਤੋਂ ਅੱਗੇ ਜਿਹੜਾ ਘੱਟ ਕੱਪੜਾ ਦਿਖ ਰਿਹਾ, ਇਹ ਦੋਨੋਂ ਸਾਈਡਾਂ ਤੋਂ ਆਪਾਂ ਦੋਨੋਂ ਪੌਂਚਿਆਂ ਨੂੰ ਇਸ ਤਰ੍ਹਾਂ ਪਕੜ ਲੈਣਾ ਔਰ ਇਸ ਤਰ੍ਹਾਂ ਵਿਛਾ ਲੈਣਾ। ਦੋਨਾਂ ਨੂੰ ਇਕੱਠੇ ਕਰਕੇ ਇਸ ਤਰ੍ਹਾਂ ਵਿਛਾ ਲੈਣਾ। ਆ ਜਿਹੜਾ ਕੱਪੜਾ ਉੱਪਰ ਉੱਠ ਰਿਹਾ ਵਾ, ਇਹਦੇ ਤੇ ਆਪਾਂ ਕੱਚੀ ਸਿਲਾਈ ਲਗਾ ਦੇਣੀ ਹੈ। ਹਾਂਜੀ, ਇਹਨੂੰ ਬਰਾਬਰ ਕਰਕੇ ਇੱਥੋਂ ਬਿਲਕੁਲ ਇੱਥੇ ਆਸਨ ਦਾ ਨਿਸ਼ਾਨ ਲਗਾਉਣਾ।
ਆਸਨ ਤੁਸੀਂ ਆਪਣੇ ਹਿਸਾਬ ਦੇ ਨਾਲ ਜਿੰਨਾ ਵੀ ਤੁਹਾਨੂੰ ਚਾਹੀਦਾ ਓਨਾ ਰੱਖ ਸਕਦੇ ਹੋ। ਮੈਂ ਇਸ ਸਲਵਾਰ ਦੇ ਵਿੱਚ ਇਹ 36 ਇੰਚ ਲੈਂਥ ਆ ਤੇ ਇਹਦੇ ਹਿਸਾਬ ਦੇ ਨਾਲ ਮੈਂ ਹੁਣ 11 ਇੰਚ ਤੇ ਇਹ ਨਿਸ਼ਾਨ ਲਗਾਵਾਂਗੀ, ਕਿਉਂਕਿ 2 ਇੰਚ ਦਾ ਸਿਰਫ ਜਿਹੜਾ ਮੈਂ ਬੈਲਟ ਉੱਪਰ ਲਾਸਟਿਕ ਵਾਲਾ ਜਿਹੜਾ ਉੱਪਰ ਬੈਲਟ ਲਗਾਵਾਂਗੀ, ਸਿਰਫ 2 ਇੰਚ ਦਾ ਤਿਆਰ ਹੈ। 11 ਇੰਚ ਲੰਬਾਈ ਤੇ 1.5 ਇੰਚ ਆਹ ਚੌੜਾਈ ਦਾ ਇਹ ਬਾਕਸ ਬਣਾ ਕੇ ਇਹਦੇ ਵਿੱਚ ਮੈਂ ਆਹ ਗੁਲਾਈ ਪਾਈ ਹੈ ਆਸਨ ਦੀ। ਹੁਣ ਇਸ ਨਿਸ਼ਾਨ ਤੇ ਮੈਂ ਕਟਿੰਗ ਕਰਾਂਗੀ। ਹਾਂਜੀ, ਇਹ ਸਲਵਾਰ ਦੀਆਂ ਜਿਹੜਾ ਮੈਂ ਚੋਣਾਂ ਤਿਆਰ ਕਰ ਲਈਆਂ ਨੇ। ਹਾਂਜੀ, ਮੈਂ ਆਸਨ ਵਾਲੀ ਸਿਲਾਈ ਤੋਂ 3 ਇੰਚ ਇੱਥੇ ਕੱਪੜਾ ਛੱਡ ਕੇ ਪੰਜ ਚੋਣਾਂ ਇਸ ਸਾਈਡ ਨੇ, ਪੰਜ ਚੋਣਾਂ ਹੀ ਇਸ ਸਾਈਡ ਨੇ। ਦੋਨਾਂ ਚੋਣਾਂ ਦੇ ਜਿਹੜੇ ਮੂੰਹ ਹੈ ਇਸ ਸਾਈਡ, ਆਸਣ ਵਾਲੀ ਸਾਈਡ ਹੀ ਕਰਨੇ ਆ। ਔਰ ਬੈਕ ਸਾਈਡ ਤੋਂ ਵੀ ਇਸੇ ਤਰ੍ਹਾਂ ਹੀ ਚੋਣਾਂ ਪਾਉਣੀ ਆ, ਆਸਣ ਵਾਲੀ ਸਾਈਡ ਹੀ। ਦੋਨਾਂ ਸਾਈਡਾਂ ਦੇ ਜਿਹੜੇ ਪਲੇਟ ਹੈ, ਇਹਨਾਂ ਦੇ ਮੂੰਹ ਆਸਣ ਵਾਲੀ ਸਾਈਡ ਹੋਣੇ ਚਾਹੀਦੇ ਆ। ਹਾਂਜੀ, ਇਹਦੇ ਵਿੱਚ ਹੁਣ ਮੈਂ ਬੈਲਟ ਵਾਸਤੇ ਜਿਹੜਾ ਕਟਿੰਗ ਕੀਤਾ ਹੋਇਆ ਕੱਪੜਾ, ਹਾਂਜੀ, ਇਹਦੀ ਇਸ ਸਾਈਡ ਜਿਹੜੀ ਹੈਗੀ ਹੈ ਨਾਪ ਇਹ ਹੈਗਾ 24 ਇੰਚ ਬੈਲਟ ਹੈ ਇਸ ਤੋਂ, ਔਰ ਇਸ ਸਾਈਡ ਤੋਂ ਹੈਗੀ ਹੈ 4 ਇੰਚ। ਇਹ ਚੋਣਾ ਇੱਥੋਂ ਤਿਆਰ ਕਰਕੇ ਜਿਹੜਾ ਕੱਪੜਾ ਹੈ ਬਿਲਕੁਲ 23 ਇੰਚ ਤਿਆਰ ਹੈ ਮੇਰਾ, ਔਰ 24 ਇੰਚ ਦੀ ਮੈਂ ਬੈਲਟ ਰੱਖੀ ਹੈ। ਇੱਕ ਅੱਧਾ ਇੰਚ ਇੱਧਰੋਂ ਔਰ ਅੱਧਾ ਇੰਚ ਇੱਧਰੋਂ ਜਿਹੜਾ ਸਿਲਾਈ ਦੇ ਵਿੱਚ ਕੱਪੜਾ ਆ ਜਾਏਗਾ। ਇਹ ਬਿਲਕੁਲ ਰੈਡੀ ਹੈ tulip salwar ਦੀ cutting ਤੇ stitching ਦੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।